ਆਪਣੀ ਸ਼ਿੱਦਤ ਆ ਜਿਹੜੀ ਜਤਾ ਰਹੇ ਹੋ। ਇੱਕ ਪਾਸੇ ਮੈਂ ਦੇਖ ਰਿਹਾ ਕਿ ਬੜੀ ਖੁੱਲ੍ਹ ਦਿਲੀ ਦੇ ਨਾਲ ਆਮ ਆਦਮੀ ਪਾਰਟੀ ਜਿੰਦਾਬਾਦ ਦੇ ਨਾਅਰੇ ਵੀ ਲਾ- ਲੱਗ ਰਹੇ ਨੇ ਔਰ ਦੂਸਰੇ ਪਾਸੇ ਗਰਮੀ ਦੀ ਪਰਵਾਹ ਨਾ ਮੰਨਦੇ ਹੋਏ ਤੁਸੀਂ ਸਾਰਿਆਂ ਨੇ
ਤੈਨੂੰ ਵੀ ਅੰਦੋਲਨ ਚ
ਬਾਅਦ ਆਪਣਾ ਆਸ਼ੀਰਵਾਦ ਦੇਣ ਦੇ ਲਈ ਨਗਰ ਨਿਵਾਸੀ, ਸਾਡੀਆਂ ਸਤਿਕਾਰਯੋਗ ਭੈਣਾਂ, ਸਾਡੇ ਵੀਰ, ਸੋਸ਼ਲ ਮੀਡੀਆ ਤੋਂ ਸਾਡੇ ਬਾਈ ਜਗਤਾਰ ਸਿੰਘ ਜੀ ਘੁੜਾਣੀ, ਸੁਖਦੇਵ ਸਿੰਘ ਜੀ ਮਾਲਵਾ ਇੰਡੀਆ ਤੋਂ, ਪ੍ਰਿੰਟ ਮੀਡੀਆ ਤੋਂ ਵੀ ਬਹੁਤ ਸਾਰੇ ਪੱਤਰਕਾਰ ਸਾਹਿਬਾਨ ਪਹੁੰਚੇ। ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਸੋ ਸਰਪੰਚ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬੀਬਾ ਜੀ, ਬੀਬਾ ਲਵਪ੍ਰੀਤ ਕੌਰ ਜੀ। ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਸਾਡੇ ਮਾਨਯੋਗ ਐਮਐਲਏ ਸਾਹਿਬ ਦਾ ਸਨਮਾਨ ਕਰਦੇ ਨੇ ਬੀਬੀ ਲਵਪ੍ਰੀਤ ਕੌਰ ਜੀ। ਸਾਰਾ ਮਾਣ, ਬਹੁਤ ਸਾਰਾ ਸਤਿਕਾਰ। ਬਹੁਤ ਬਹੁਤ ਮਿਹਰਬਾਨੀ ਸਾਡੇ ਸਨਮਾਨਯੋਗ ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ ਔਰ ਸਾਡੇ ਸਨਮਾਨਯੋਗ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ, ਤੁਹਾਡੇ ਐਮਐਲਏ ਹਲਕਾ ਪਾਇਲ ਔਰ ਸਾਡੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਦੇ ਉਮੀਦਵਾਰ ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ। ਦਿਓ ਜੀ ਆਪੋ ਆਪਣੇ ਘਰਾਂ ਤੋਂ ਨਿਕਲ ਕੇ ਆਸ਼ੀਰਵਾਦ, ਤੁਹਾਡੇ ਨਗਰ ਦੇ ਵਿੱਚ ਤੁਹਾਡਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ, ਤੁਹਾਡੀਆਂ ਅਸੀਸਾਂ ਪ੍ਰਾਪਤ ਕਰਨ ਦੇ ਲਈ, ਤਾਂ ਕਿ ਤੁਸੀਂ ਆਸ਼ੀਰਵਾਦ ਦਿਓ, ਤੁਹਾਡੀਆਂ ਅਸੀਸਾਂ ਲੈ ਕੇ ਸੰਸਦ ਸੰਸਦ ਵਿੱਚ ਜਾ ਕੇ ਤੁਹਾਡੇ ਮੁੱਦਿਆਂ ਦੀ ਗੱਲ ਕਰ ਸਕ।
ਸਾਡੇ ਮਾਨਯੋਗ ਸਰਪੰਚ ਸਾਹਿਬ ਬੀਬਾ ਲਵਪ੍ਰੀਤ ਕੌਰ ਜੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜੋ ਬਹੁਤ ਹੀ ਗਰਮੀ ਹੋਣ ਦੇ ਬਾਵਜੂਦ ਵੀ ਗਰਮੀ ਦੀ ਨਾ ਪਰਵਾਹ ਕਰਦੇ ਹੋਏ ਆਪਣਾ ਪਿਆਰ, ਆਪਣਾ ਆਸ਼ੀਰਵਾਦ ਤੁਸੀਂ ਦੇਣ ਦੇ ਲਈ ਇਹਨਾਂ ਸਾਡੀ ਕੌਮ ਦੇ ਮਹਾਨ ਯੋਧੇ, ਜਿਨ੍ਹਾਂ ਨੇ ਜਾ ਕੇ ਤੁਹਾਡੇ ਹੱਕਾਂ ਦੀ ਗੱਲ ਕਰਨੀ ਹੈ, ਸੰਸਦ ਦੇ ਵਿੱਚ ਜਾ ਕੇ ਗੱਲ ਕਰਨੀ ਹੈ, ਬੀਬੀ ਲਵਪ੍ਰੀਤ ਕੌਰ ਜੀ ਸਰਪੰਚ ਸਾਹਿਬ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਰਾਮ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਹ ਸਾਡੇ
ਬਹੁਤ ਧੰਨਵਾਦ ਸਾਡੇ ਸਾਰੇ ਵੀਰਾਂ ਦਾ, ਭਰਾਵਾਂ ਦਾ, ਭੈਣਾਂ ਦਾ, ਜਿਨ੍ਹਾਂ ਨੇ ਜੀ ਪੀ ਸਾਹਿਬ ਆ ਕੇ ਸੰਗਤ ਦਾ ਸਵਾਗਤ ਕੀਤਾ। ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡੇ ਹਮੇਸ਼ਾ ਰਿਣੀ ਰਵਾਂਗੇ। ਸਾਨੂੰ ਆਸ ਤੇ ਉਮੀਦ ਹੈ ਕਿ ਆਪਾਂ ਇਹ ਪੈਲ ਹਲਕੇ ਦੇ ਵਿੱਚੋਂ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਨੂੰ ਸਭ ਤੋਂ ਵੱਧ ਵੋਟਾਂ ਦੇ ਨਾਲ ਜਿਤਾ ਕੇ ਪੈਲ ਹਲਕੇ ਦੇ ਵਿੱਚੋਂ ਨੰਬਰ ਇੱਕ ਲੀਡ ਬਣਾਵਾਂਗੇ ਔਰ ਇਹ ਸਾਡਾ ਸਾਰਿਆਂ ਦਾ ਗੁਰਪ੍ਰੀਤ ਸਿੰਘ ਜੀ ਨਾਲ ਵਾਅਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਾਈਮ ਵੈਲ ਹੈਲੋ ਔਨ ਕਰਦੀ ਬਾਈ ਜੀ, ਸਤਿ ਸ੍ਰੀ ਅਕਾਲ।
ਬਾਈ ਜੀ, ਸਤਿ ਸ੍ਰੀ ਅਕਾਲ। ਤੇ ਪਿੰਡ ਸਿਆੜ ਪਹੁੰਚਣੇ ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ।
ਅੱਜ ਤੁਸੀਂ ਧੁੱਪੇ ਕਿਵੇਂ ਖੜੇ?
ਅੱਜ ਸਾਡੇ ਪਿੰਡ ਰੋਡ ਸ਼ੋਅ ਜੀਪੀ ਦਾ ਆ ਰਿਹਾ ਜੀ, ਨਾਲ ਮੈਨੂੰ ਗਿਆਸਪੁਰਾ ਸਾਹਿਬ ਨੇ, ਉਹਨਾਂ ਦੇ ਸਵਾਗਤ ਲਈ ਅਸੀਂ ਖੜੇ ਹਾਂ ਇੱਥੇ।
ਅੱਛਾ, ਸਾਰਾ ਪਿੰਡ ਤਾਂ ਹੀ ਅੱਜ ਮਤਲਬ ਧੁੱਪੇ ਸਜਾਵਾ ਸਵਾਗਤ ਲਈ ਉਹ ਖੜਾ ਹਨਾ। ਤੇ ਇਹ ਅ, ਤੁਹਾਡੇ ਪਿੰਡ ਤੱਕ ਰੋਡ ਸ਼ੋਅ ਆ, ਗਾਹਾਂ ਵੀ ਆ?
ਇਹ ਪੰਤਾਲੀ ਪਿੰਡਾਂ ਦਾ ਰੋਡ ਰੋਡ ਸ਼ੋਅ ਜੀ, ਜੰਗੇੜਾ ਪਿੰਡ ਤੋਂ ਚੱਲ ਕੇ ਝੰਮਟ ਕਲਾੜ, ਸਿਆੜ, ਦੂਗੇ ਧੌਲ ਕਲਾਂ ਹੁੰਦੇ ਹੋਏ ਪਿੰਡਾਂ ਜੀ ਅੱਗੇ ਪੰਤਾਲੀ ਪਿੰਡ ਜਾਣਾ ਜੀ।
ਅੱਛਾ, ਕਿਵੇਂ ਆ ਪੋਜੀਸ਼ਨ ਇੱਥੇ ਲੋਕਾਂ ਦੀ?
ਪੋਜੀਸ਼ਨ ਬਹੁਤ ਵਧੀਆ, ਲੋਕਾਂ ਦਾ ਸਹਿਯੋਗ ਸਾਡੇ ਨਾਲ ਆ, ਪਾਰਟੀ ਦੇ ਨਾਲ ਆ। ਲੋਕ ਸਾਨੂੰ ਪੂਰੀ ਮ- ਮਦਦ ਕਰ ਰਹੇ ਨੇ, ਪੂਰੀ ਨਾਲ ਸਾਡੇ ਤੁਰੇ ਹੋਏ ਨੇ ਤੇ ਵੋਟਾਂ ਦਾ ਰੁਝਾਨ ਆਮ ਆਦਮੀ ਪਾਰਟੀ ਵੱਲ ਆ, ਸਾਰੇ ਲੋਕ ਤਕਰੀਬਨ ਤਕਰੀਬਨ ਬਹੁਮਤ ਦੇ ਨਾਲ, ਵੱਡੇ ਬਹੁਮਤ ਨਾਲ ਜਿਤਾਉਣਗੇ।
ਧੰਨਵਾਦ ਜੀ। ਇਹ ਸਨ ਅਵਤਾਰ ਸਿੰਘ ਸਿਆੜ ਜਿਹੜੇ ਸਾਡੇ ਨਾਲ ਜੁੜੇ ਸੀਗੇ। ਬਾਈ ਜੀ, ਤੁਹਾਡਾ ਦਾ ਆਪਣਾ ਇੰਡੀਆ ਤੇ ਨਿਊਜ਼ ਤੇ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ ਜੀ।